ਰਾਣਾ ਗੁਰਜੀਤ ਜੀ ਰਾਣਾ ਗੁਰਜੀਤ ਦਾ ਬਾਅਦ ਚ ਬੋਲ ਜੀ ਨਹੀਂ ਨਹੀਂ ਇਹ ਤੇ ਤੇਰੇ ਆ ਤੇ ਲੋਤ ਬਾਪੂ ਦਾ ਬਾਪੂ ਦੇਖੋ ਸਰ ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਰਾਣਾ ਗੁਰਜੀਤ ਜੀ ਜੀ ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ ਠੀਕ ਹੈ ਚੰਗੀ ਬਾਤ ਹੈ ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ ਕਿਹੜੀ ਏਰੀਆ ਵਿੱਚ ਪੈਣਾ ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ ਤੇ ਲੋਕਾਂ ਦੀਆਂ ਜਾਨਾਂ ਗਈਆਂ ਫਸਲਾਂ ਗਈਆਂ ਸਰਕਾਰ ਦੀਆਂ ਸੜਕਾਂ ਟੁੱਟੀਆਂ ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੋਗ ਹੈ ਪੈਸੇ ਤੇ ਇੱਕ ਗੱਲ ਰੱਖਣੀ ਚਾਹੁੰਨਾ ਵੀ ਆਪਣੇ ਵਿਚਾਰ ਚ ਵੀ ਤੇ ਆਪਣੇ ਕਿਰਦਾਰ ਚ ਵੀ ਆਪਣੇ ਵਿਵਹਾਰ ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਆਣਾ ਨਾ ਗੁਰੂ ਦੇਵ ਮਾਤਾ ਗੁਰੂ ਦੇਵ ਪਿਤਾ ਗੁਰੂ ਦੇਵ ਸਵਾਮੀ ਪਰਮੇਸ਼ਵਰਾ ਸੋ ਜਿਹੜੇ ਮਾਤਾ ਪਿਤਾ ਦਾ ਤੇ ਤੀਕਰਾਂ ਦਾ ਨਾ ਬਹੁਤ ਉੱਚਾ ਰਤਵਾ ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠਦੇ ਹੋ